ਹੈ, ਨ ਮਾਨ ਹੈ, ਨ ਮਾਤ ਹੈ, ਨ ਸਾਕ ਹੈ, ਨ ਸੰਕ ਹੈ, ਨਾ ਜੱਚ ਹੈ, ਨ ਗੰਧਰਵ ਹੈ, ਨ ਨਰ ਹੈ, ਨ ਨਾਰ ਹੈ, ਨ ਚੋਰ ਹੈ, ਨ ਸਾਹੁ ਹੈ, ਨ ਸਾਹੁ ਕੋ ਕੁਮਾਰ ਹੈ, ਨਾ ਨੇਹ ਹੈ, ਨ ਗੇਹ ਹੈ, ਨ ਦੇਹ ਕੋ ਬਨਾਉ ਹੈ, ਨ ਛਲ ਹੈ, ਨ ਛਿਦਰ ਹੈ, ਨ ਛਲ ਕੋ ਮਿਲਾਉ ਹੈ, ਨਾ ਜੰਤਰ ਹੈ, ਨ ਮੰਤਰ ਹੈ, ਨ ਤੰਤਰ ਕੋ ਸਰੂਪ ਹੈ, ਨ ਰਾਗ ਹੈ, ਨ ਰੰਗ ਹੈ, ਨ ਰੇਖ ਹੈ, ਨ ਰੂਪ ਹੈ। ਨਾ ਜੰਤਰ ਹੈ, ਨ ਮੰਤਰ ਹੈ, ਨ ਤੰਤਰ ਕੋ ਬਨਾਉ ਹੈ, ਨ ਛਲ ਹੈ, ਨ ਛਿਦਰ ਹੈ, ਨ ਛਾਇਆ ਕੋ ਮਿਲਾਉ ਹੈ, ਨਾ ਰਾਗ ਹੈ, ਨ ਰੰਗ ਹੈ, ਨ ਰੂਪ ਹੈ, ਨ ਰੇਖ ਹੈ, ਨ ਕਰਮ ਹੈ, ਨ ਧਰਮ ਹੈ, ਅਜਨਮ ਹੈ, ਅਭੇਖ ਹੈ। ਨਾ ਤਾਤ ਹੈ, ਨ ਮਾਤ ਹੈ, ਅਖਿਆਲ ਅਖੰਡ ਰੂਪ ਹੈ, ਅਛੇਦ ਹੈ, ਅਭੇਦ ਹੈ, ਨ ਰੰਕ ਹੈ, ਨਾ ਭੂਪ ਹੈ। ਪਰੈ ਹੈ, ਪਵਿੱਤਰ ਹੈ, ਪੁਨੀਤ ਹੈ, ਪੁਰਾਨ ਹੈ, ਅਗੰਜ ਹੈ, ਅਬੰਜ ਹੈ, ਕਰੀਮ ਹੈ, ਕੁਰਾਨ ਹੈ। ਅਕਾਲ ਹੈ, ਅਪਾਲ ਹੈ, ਖਿਆਲ ਹੈ, ਅਖੰਡ ਹੈ, ਨ ਰੋਗ ਹੈ, ਨ ਸੋਗ ਹੈ, ਨ ਭੇਦ ਹੈ।